ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਂ ਜੀ?
ਮੇਰਾ ਨਾਮ ਦੀਪਕ ਭੱਟੀ, ਐਡਵੋਕੇਟ ਦੀਪਕ ਭੱਟੀ ਜੀ।
ਐਮਸੀ ਦਾ ਇਲੈਕਸ਼ਨ ਲੜ ਰਹੇ ਆ?
ਜੀ, ਜੀ, ਜੀ।
ਇਹ ਕਿਹੜੀ ਪਾਰਟੀ ਨੂੰ?
ਮੈਂ ਕਾਂਗਰਸ ਵੱਲੋਂ 10 ਵਾਰਡ ਚੋਂ ਜੀ।
ਇਹ 10 ਨੰਬਰ ਵਾਰਡ ਚੋਂ, ਔਰ ਚੋਣ ਨਿਸ਼ਾਨ?
ਚੋਣ ਨਿਸ਼ਾਨ ਮੇਰਾ ਪੰਜਾ ਜੀ, ਮੈਂ ਕਾਂਗਰਸ ਵੱਲੋਂ ਖੜਾ ਜੀ।
ਕੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ?
ਦੇਖੋ, ਲੋਕਾਂ ਨੂੰ ਅਪੀਲ ਮੈਂ ਇਹ ਕਰਨਾ ਚਾਹੁੰਦਾ, ਜਿਹੜੀਆਂ ਸਰਕਾਰਾਂ ਪਹਿਲਾਂ ਲਾਰੇ ਲਾਉਂਦੀਆਂ ਰਹੀਆਂ, ਪਹਿਲਾਂ ਇੱਕ ਐਮਸੀ ਸੀਗਾ, ਉਹ ਵੀ ਲਾਰੇ ਲਾਉਂਦਾ ਰਿਹਾ, ਔਰ ਝਾੜੂ ਆਮ ਆਦਮੀ ਪਾਰਟੀ ਨੇ ਕੀਤਾ ਕੁਛ ਨਹੀਂ ਹੈ ਜੀ। ਸਾਡੇ ਮੁਹੱਲੇ ਦੀਆਂ ਗਲੀਆਂ ਦੇਖ ਲਓ, ਸਾਡੇ ਮੁਹੱਲੇ ਦੀ ਸਟਰੀਟ ਲਾਈਟਾਂ ਦੇਖ ਲਓ, ਬੇਸਿਕ ਚੀਜ਼ਾਂ ਨਹੀਂ ਇਹਨਾਂ ਨੇ ਪੂਰੀਆਂ ਕੀਤੀਆਂ ਜੀ।
ਠੀਕ ਹੈ ਜੀ।
ਜੀ।
ਤੁਸੀਂ ਫਿਰ ਕੀ ਕਰਨਾ ਚਾਹੁੰਦੇ ਹੋ ਐਮਸੀ ਬਣ ਕੇ?
ਐਮਸੀ ਦਾ ਪਹਿਲਾ ਕੰਮ ਜਿਹੜਾ ਹੈਗਾ, ਉਹ ਬੇਸਿਕ ਚੀਜ਼ਾਂ ਇਹ ਹੈਗੀਆਂ ਕਿ ਗਲੀ ਮੁਹੱਲੀ ਸਾਫ਼, ਗਲੀ ਸਾਫ਼ ਹੋਵੇ, ਸਟਰੀਟ ਲਾਈਟਾਂ ਹੋਣ, ਬੇਸਿਕ ਚੀਜ਼ਾਂ ਕਲੀਅਰ ਕਰੂੰਗਾ ਪਹਿਲਾਂ ਤਾਂ ਮੈਂ। ਗਲੀਆਂ ਸਾਫ਼ ਹੋਣ, ਗਲੀਆਂ ਪੱਕੀਆਂ ਹੋਣ।
ਇਹ ਦੇਖੋ ਕਿ ਤੁਸੀਂ ਕੱਲ੍ਹ ਨੂੰ ਐਮਸੀ ਬਣ ਜਾਣਾ ਨਾ, ਕਿ ਲੋਕਾਂ ਨੇ ਫਿਰ ਤੁਹਾਨੂੰ ਵਕਾਲਤ ਨਹੀਂ ਕਰਨ ਦੇਣੀ।
ਜੀ, ਜੀ। ਮੈਂ ਕਿਹਾ ਜੀ ਮੈਂ ਕਿਹਾ ਜੀ, ਮੈਂ ਲੋਕਾਂ ਲਈ ਵਕਾਲਤ ਕਰਨੀ ਹੈ ਫਿਰ।
ਤੁਹਾਡੇ ਕੋਲ ਰਸ਼ ਰਹਿਣਾ। ਠੀਕ ਹੈ ਜੀ।
ਮੈਂ ਲੋਕਾਂ ਲਈ 24 ਘੰਟੇ ਖੜਾ। ਇਸ ਮੁਹੱਲੇ ਦੇ ਵਿੱਚ ਜੰਮਿਆ, ਇਸ ਮੁਹੱਲੇ 'ਚ ਪਲਿਆ ਮੈਂ, ਇਹਨਾਂ ਲੋਕਾਂ ਦਾ ਹੀ ਆ ਬੰਦਾ ਜੀ ਮੈਂ।
ਫਿਰ ਭੱਟੀ ਕੋ ਤਾਂ ਦੇਖ ਲਓ, ਤੁਹਾਨੂੰ ਹੀ ਨਹੀਂ ਫਿਰ ਕੰਮ ਨਹੀਂ ਕਰਨ ਦੇਣਾ ਫਿਰ।
ਮੈਂ ਕਿਹਾ ਜੀ, ਮੇਰਾ ਕੰਮ ਵਧੂਗਾ।
ਅੱਛਾ ਜੀ।
ਮੇਰਾ ਕੰਮ ਵਧੂਗਾ।
ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ। ਇਹਨਾਂ ਨੂੰ ਤਾਂ ਦੋ ਚੀਜ਼ਾਂ ਮਿਲ ਰਹੀਆਂ, ਇੱਕ ਵਕੀਲ ਮਿਲ ਰਿਹਾ ਨਾਲ, ਇੱਕ ਐਮਸੀ ਮਿਲ ਰਿਹਾ।
ਫਿਰ ਬਹੁਤ ਖਰੀ ਗੱਲ ਆ।
ਜੀ।
ਕਿ ਕਿਉਂਕਿ ਗਰੀਬ ਬੰਦੇ ਨਾਲ ਨਹੀਂ ਕੋਈ ਖੜਦਾ ਅੱਜ ਦੇ ਜ਼ਮਾਨੇ ਦੇ ਵਿੱਚ।
ਮੈਂ ਤੁਹਾਨੂੰ ਦੱਸ ਦਵਾਂ ਕਿ ਮੇਰੇ ਮੰਮੀ ਵੀ ਪਹਿਲਾਂ ਐਮਸੀ ਰਹੇ ਆ ਜੀ, ਉਹ ਮਾਹਿਲਪੁਰ ਦੇ ਪ੍ਰਧਾਨ ਵੀ ਰਹੇ ਆ।
ਇਹ ਕੀ ਨਾਮ ਜੀ?
ਕਮਲੇਸ਼ ਭੱਟੀ ਸੀ ਉਹਨਾਂ ਦਾ ਨਾਮ।
ਠੀਕ ਹੈ ਜੀ।
ਉਹਨਾਂ ਨੇ ਵੀ ਲੋਕਾਂ ਦੀ ਸੇਵਾ ਕੀਤੀ ਔਰ ਲੋਕਾਂ ਦੇ ਦਿਲਾਂ ਦੇ ਵਿੱਚ ਵੱਸਦੇ ਸੀਗੇ, ਜਿਹਦੇ ਕਰਕੇ ਉਹ ਲਗਾਤਾਰ ਤਿੰਨ ਵਾਰ ਐਮਸੀ ਬਣੇ।
ਠੀਕ ਹੈ ਜੀ।
ਇੱਕ ਵਾਰ ਮਾਹਿਲਪੁਰ ਦੇ ਪ੍ਰਧਾਨ ਵੀ ਰਹੇ ਆ।
ਹਾਂਜੀ।
ਜਿਹਦੇ ਕਰਕੇ ਉਹਨਾਂ ਨੇ ਲੋਕਾਂ ਦੀ ਸੇਵਾ ਹੋਣ ਕਰਕੇ ਮੈਨੂੰ ਕਾਂਗਰਸ ਪਾਰਟੀ ਨੇ ਮੈਨੂੰ ਉਮੀਦਵਾਰ ਚੁਣਿਆ ਜੀ, ਤੇ ਮੈਨੂੰ ਲੋਕ ਵੀ ਵਧੀਆ ਹੁੰਗਾਰਾ ਦੇ ਰਹੇ ਆ ਜੀ।
ਫਿਰ ਤਾਂ ਖਾਨਦਾਨੀ ਐਮਸੀ ਕਹਿ ਸਕਦੇ ਤੁਹਾਨੂੰ।
ਜੀ, ਜੀ।
ਚਲੋ ਫਿਰ ਬਹੁਤ ਵਧੀਆ ਗੱਲ ਹੈ ਜੀ, ਨੌਜਵਾਨ ਆ ਕਿ। ਹਾਂਜੀ, ਸਾਡੇ ਕੋਲ ਮੈਡਮ ਜੀ ਹੈ, ਕੀ ਨਾਂ ਜੀ?
ਮੇਰਾ ਕੰਚਨ ਭੱਟੀ, ਮੈਂ ਇਹਨਾਂ ਦੀ ਵਾਈਫ ਹਾਂ।
ਠੀਕ ਹੈ, ਕੀ ਆਮ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਆ?
ਮੈਂ ਆਮ ਜਨਤਾ ਨੂੰ ਇਹੀ ਕਹਿਣਾ ਚਾਹੂੰਗੀ ਕਿ ਵੱਧ ਚੜ੍ਹ ਕੇ ਵੋਟਿੰਗ ਕਰੋ, ਇਹ ਸਾਡਾ ਰਾਈਟ ਹੈ ਔਰ ਅੱਛੇ ਉਮੀਦਵਾਰ ਨੂੰ ਹੀ ਲੈ ਕੇ ਆਓ ਜਿਹੜਾ ਤੁਹਾਡਾ ਕੰਮ ਕਰੇ ਔਰ ਤੁਹਾਡੀ ਬੇਸਿਕ ਨੀਡਸ ਨੂੰ ਪੂਰਾ ਕਰੇ। ਔਰ ਮੈਂ ਇਹ ਕਹਿੰਦੀ ਹਾਂ ਕਿ ਸਾਡੇ ਜਿਹੜਾ ਸਮਾਜ ਹੈ, ਇਹ 'ਚ ਐਜੂਕੇਸ਼ਨ ਇੱਕ ਮੇਨ ਉਹ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਜਿੰਨੀਆਂ ਵੀ ਨਈ ਸਕੀਮਾਂ ਜਿਹੜੀਆਂ ਸਰਕਾਰਾਂ ਦਿੰਦੀਆਂ ਹੈ, ਪਰ ਸਾਡੇ ਲੋਕਾਂ ਤੱਕ ਪਹੁੰਚਦੀਆਂ ਨਹੀਂ। ਅਸੀਂ ਇਹ ਸੋਚਦੇ ਹਾਂ ਕਿ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾਈਏ।
ਠੀਕ ਹੈ ਜੀ। ਆਮ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ?
ਮੈਂ ਇਹ ਕਹਿੰਦੀ ਹਾਂ ਕਿ ਸਾਰੇ ਵੋਟ ਕਰੋ ਔਰ ਆਪਣੇ ਲਈ ਅੱਛਾ ਉਮੀਦਵਾਰ ਔਰ ਕਾਂਗਰਸ ਪਾਰਟੀ ਨੂੰ ਜਿਤਾਓ।
ਠੀਕ ਹੈ ਜੀ। ਆਪਣਾ ਇੱਕ ਇੱਕ ਵੋਟ ਜਿਹੜਾ ਵਾ ਭੱਟੀ ਸਾਹਿਬ ਨੂੰ ਪਾਓ ਜੀ, ਹੈਂ, 21 ਤਰੀਕ ਨੂੰ।
ਬਹੁਤ ਕੀਮਤੀ ਹੈ। ਜੀ, ਬਿਲਕੁਲ।
ਹਾਂ, ਠੀਕ ਹੈ ਜੀ, thank you ਜੀ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ हमारा नेता कैसा हो?
ਜਿੰਦਾਬਾਦ। ਜਿੰਦਾਬਾਦ। वकील साहब जैसा हो।
हमारा नेता कैसा हो?
वकील साहब जैसा हो।
ਕਾਂਗਰਸ ਪਾਰਟੀ ਕਾਂਗਰਸ ਪਾਰਟੀ
ਜਿੰਦਾਬਾਦ। ਜਿੰਦਾਬਾਦ।
Thank you, thank you.